ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਸੈਕਟਰੀਏਟ 'ਚ ਮੌਜੂਦ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਮੀਤ ਸਿੰਘ ਖੁੱਡੀਆਂ ਆਪਣਾ ਨੋਮੀਨੇਸ਼ਨ ਫਾਈਲ ਕਰਨ ਪਹੁੰਚੇ ਨੇ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਸੀ ਸੈਕਟਰੀਏਟ ਬਠਿੰਡਾ ਦੀਆਂ। ਨੋਮੀਨੇਸ਼ਨ ਫਾਈਲ ਕਰਦੇ ਸਮੇਂ ਉਹਨਾਂ ਨਾਲ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ ਅਤੇ ਬਠਿੰਡਾ ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਵੀ ਨਜ਼ਰ ਆਏ। ਗੁਰਮੀਤ ਸਿੰਘ ਖੁੱਡੀਆਂ ਮੀਡੀਆ ਨਾਲ ਗੱਲਬਾਤ ਕਰ ਰਹੇ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਹੈ।
ਲੋਕ ਸਭਾ ਹਲਕਾ ਬਠਿੰਡਾ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਮੈਂ ਨੋਮੀਨੇਸ਼ਨ ਫਾਈਲ ਕੀਤੇ ਹੈ, ਜਿਹਦੇ ਵਿੱਚ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਬੁੱਧਰਾਮ ਜੀ ਐਮਐਲਏ ਬੁਢਲਾਡਾ, ਉਹ ਨਾਲ ਨੇ, ਸਰਦਾਰ ਜਗਰੂਪ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਐਮਐਲਏ ਬਣਾਵਾਲੀ ਔਰ ਬੀਬੀ ਬਲਜਿੰਦਰ ਕੌਰ ਜੀ, ਮਾਸਟਰ ਜਗਸੀਰ ਸਿੰਘ ਜੀ, ਚੇਅਰਮੈਨ ਸਾਹਿਬ ਅਨਿਲ ਠਾਕਰ ਜੀ, ਸਾਡੇ ਭੱਲਾ ਜੀ, ਅਮਰਤ ਜੀ, ਰਾਜੂ ਜੀ, ਪੂਰੀ ਸਾਹਿਬ, ਸਾਰੇ ਤਕਰੀਬਨ ਜਿਹੜੇ ਇੱਥੋਂ ਦੇ ਜ਼ਿੰਮੇਵਾਰ ਸੱਜਣ ਨੇ ਨਾਲ ਨੇ।
ਸਰ, ਅਕਾਲੀ ਦਲ ਦੇ ਬੜੇ ਜਿਹੜੇ ਵਰਕਰ ਹੈਗੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਇਸ ਚੀਜ਼ ਦਾ।
ਵੇਖੋ ਜੀ, ਜੇ ਉਹਨਾਂ ਨੂੰ ਜਚਿਆ ਵੀ ਪੰਜਾਬ ਲਈ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ, ਆਮ ਲੋਕਾਂ ਵਿੱਚੋਂ ਬਣੀ ਹੋਈ ਹੈ, ਤਾਂ ਹੀ ਕਾਰਨ ਸਾਡੇ ਨਾਲ ਉਹ ਆ ਰਹੇ।
ਕਿੰਨਾ ਮੁਕਾਬਲਾ ਕਿਹਦੇ ਨਾਲ ਹੈ ਹੁਣ ਤੁਹਾਡਾ ਇਸ ਵੇਲੇ?
ਮੁਕਾਬਲੇ ਦੀ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਜਿਹੜਾ ਵੀ ਬੰਦਾ ਇਲੈਕਸ਼ਨ ਲੜਨ ਆਉਂਦਾ ਉਹ ਆਪਣੇ ਆਪ 'ਚ ਮੁਕਾਬਲੇ 'ਚ ਹੁੰਦਾ। ਮੈਂ ਆਪਣਾ ਕੰਮ ਕਰ ਰਿਹਾ, ਮੈਂ ਲੋਕਾਂ ਤੇ ਇਹੀ ਆਸ ਉਮੀਦ ਰੱਖ ਰਿਹਾ ਕਿ ਮੈਨੂੰ ਫਤਿਹ ਬਖਸ਼ਣ।
bjp ਅਲੱਗ ਕੰਟੈਸਟ ਕਰ ਰਹੀ ਹੈ ਪੰਜਾਬ 'ਚ, ਇਸ ਵਾਰ ਚੋਣ ਅੱਡ ਲੜ ਰਹੀ ਹੈ, ਪਰ ਹੁਣ ਮੁੱਖ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਫਿਰ ਇੱਕ ਸਟੇਟਮੈਂਟ ਜਿਹੜੀ ਦਿੱਤੀ ਹੈ, ਲੈਟਰ ਜਾਰੀ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਕਿ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨੂੰ ਐਮਐਸਪੀ ਨਹੀਂ ਦਿੱਤੀ ਜਾਊਗੀ।
ਹਾਂਜੀ,
ਇਸ ਤਰੀਕੇ ਦੀ ਨੀਤੀ ਫਿਰ ਲਾਗੂ ਹੋਣੀ, ਇੱਕ ਵਾਰੀ ਲੈਟਰ ਜਾਰੀ ਹੋਇਆ ਪੰਜਾਬ ਸਰਕਾਰ।
ਵੇਖੋ, ਉਹਨਾਂ ਨੂੰ ਮੋਦੀ ਸਾਹਿਬ ਦੇ ਲੈਟਰ ਹੁਣ ਕੰਮ ਕਰਨਗੇ ਨਹੀਂ, ਕਿਉਂਕਿ ਹਿੰਦੁਸਤਾਨ ਦੇ ਲੋਕ ਕੋਈ ਬਦਲਾਅ ਚਾਹੁੰਦੇ ਨੇ। ਕਿਸਾਨ ਹੀ ਜਿਹੜਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ। ਜੇ ਅਸੀਂ ਸਾਰੇ ਰੋਟੀ ਪਾਣੀ ਅਨਾਜ ਲੈਂਦੇ ਖਾਂਦੇ ਹਾਂ ਤਾਂ ਕਿਸਾਨ ਦੇ ਆ। ਠੀਕ ਹੈ, ਜਿਹੜੀ ਪਰਾਲੀ ਦੀ ਸਾਂਭ ਸੰਭਾਲ ਪੰਜਾਬ ਸਰਕਾਰ ਲੱਗੀ ਹੋਈ ਹੈ, ਨਾਲ ਕਿਸਾਨ ਭਰਾਵਾਂ ਦਾ ਸਹਾਰਾ ਲੈ ਕੇ ਇਹ ਮਸਲਾ ਅਸੀਂ ਆਪ ਹੱਲ ਕਰ ਲਵਾਂਗੇ।
ਤੁਹਾਨੂੰ ਲੱਗਦਾ ਜੀ ਕਿਸਾਨਾਂ ਦਾ ਵੱਡਾ ਇਸ ਵਾਰ ਇਸ਼ੂ ਹੈਗਾ ਤੇ ਪੰਜਾਬ 'ਚ bjp ਨੂੰ ਵੱਡਾ ਲਾਸ ਹੋਣਾ ਇਸ ਵਾਰ?
ਵੇਖੋ, ਜਦੋਂ bjp ਨੇ ਬਹੁਤ ਵੱਡਾ ਧੋਖਾ ਕਿਸਾਨੀ ਨਾਲ ਕੀਤਾ ਤੇ ਫਿਰ ਕਿਸਾਨ bjp ਲਈ ਕਦੇ ਵੀ, ਪੰਜਾਬ ਤਾਂ ਕਦੇ ਵੀ bjp ਨਹੀਂ ਸੋਚ ਸਕੂਗਾ।
ਏਸੀ ਗੁਰਮੀਤ ਸਿੰਘ ਖੁੱਡੀਆਂ ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਜਿਹੜੇ ਮਸਲੇ ਆ ਅਸੀਂ ਜਲਦ ਹੱਲ ਕਰਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।